ਦਸਾਂ ਪਾਤਸ਼ਾਹੀਆਂ ਦੀ ਜੋਤ ਗੁਰਤਾ ਗੱਦੀ ਤੇ ਬਿਰਾਜਮਾਨ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਅੰਦਰ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜਾ ਮਨਾ ਰਹੀਆਂ ਸਰਬੱਤ ਸਾਧ ਸੰਗਤ, ਆਓ ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਫਤਿਹ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਨੂੰ ਸਾਡੇ ਗਰੀਬ ਦੱਬੇ ਕੁਚਲਿਆਂ ਨੂੰ ਉੱਚਾ ਚੁੱਕਣ ਦੇ ਲਈ, ਬਰਾਬਰਤਾ ਦੇ ਲਈ ਉਹਨਾਂ ਨੇ ਆਪਣਾ ਪੂਰਾ ਜੀਵਨ ਲੇਖੇ ਵਿੱਚ ਲਾਇਆ। ਗੁਰੂ ਸਾਹਿਬ ਨੇ ਸਾਨੂੰ ਰੱਬੀ ਬਾਣੀ, ਜੋ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਔਰ ਉਸ ਬਾਣੀ ਦੇ ਵਿੱਚ ਗੁਰੂ ਸਾਹਿਬ ਸਾਨੂੰ ਸਾਰਿਆਂ ਨੂੰ ਉਪਦੇਸ਼, ਚੌ ਵਰਨਾਂ ਕੋ ਸਾਂਝਾ ਉਪਦੇਸ਼ ਦਿੰਦੇ ਆ ਕਿ ਜੇ ਨਾ ਕੋ ਵੈਰੀ ਨਹੀਂ ਬੇਗਾਨਾ, ਸਗਲ ਸੰਗ ਹਮਕੋ ਬਨਾਈ। ਗੁਰੂ ਰਵਿਦਾਸ ਜੀ ਸਾਡੇ ਵਿੱਚ ਨੀਚ ਛੂਤ ਛਾਤ ਦੀ ਜੋ ਫੈਲੀ ਬੁਰਾਈ ਹੈ, ਉਸ ਨੂੰ ਦੂਰ ਕਰਕੇ ਪੂਰੀ ਉਹ ਇੱਕ ਮੋਤੀ ਵਾਂਗ ਪਰੋਣਾ ਚਾਹੁੰਦੇ ਸੀ। ਗੁਰੂ ਸਾਹਿਬ ਨੇ, ਅਗਰ ਆਪਾਂ ਗੁਰੂ ਸਾਹਿਬ ਨੂੰ ਰੱਬ ਦੇ ਬਰਾਬਰ ਦਰਜਾ ਦਈਏ, ਕਿਉਂਕਿ ਗੁਰੂ ਸਾਹਿਬ ਆਪਣੀ ਬਾਣੀ ਦੇ ਵਿੱਚ ਹੀ ਫਰਮਾਨ ਕਰਦੇ ਆ, ਮੋਹੀ ਤੋਹੀ ਤੋਹੀ ਮੋਹੀ ਅੰਤਰ ਕੈਸਾ, ਕਿ ਹੇ ਪ੍ਰਮਾਤਮਾ, ਜੇ ਮੈਂ ਤੂੰ ਆ ਤੇ ਤੂੰ ਮੇਰੇ ਵਰਗਾ, ਤੇ ਫਿਰ ਸਾਡੇ ਦੋਹਾਂ ਦੇ ਵਿੱਚ ਅੰਤਰ ਕੀ ਹੈ? ਸੋ ਜੇ ਗੁਰੂ ਰਵਿਦਾਸ ਜੀ ਨੂੰ ਅਸੀਂ ਉਸ ਅਕਾਲ ਪੁਰਖ ਪਰਮਪਿਤਾ ਪਰਮਾਤਮਾ ਦਾ ਦਰਜਾ ਵੀ ਦਈਏ, ਮੈਨੂੰ ਲੱਗਦਾ ਕਿ ਉਹ ਵੀ ਇਸ ਤੋਂ ਛੋਟੀ ਗੱਲ ਹੋਏਗੀ। ਸੋ ਅੱਜ ਅਸੀਂ ਸਮੁੱਚੀ ਜਿੰਨੀ ਵੀ ਸਾਡੀ ਸੰਗਤ ਹੈ, ਗੁਰੂ ਸਾਹਿਬ ਦਾ ਧੰਨਵਾਦ ਕਰਨ ਦੇ ਲਈ, ਕਿਉਂਕਿ ਗੁਰੂ ਸਾਹਿਬ ਦੀ ਫੁਲਵਾੜੀ ਆ ਜਿਹੜੀ ਕਿ ਵੱਧ ਫੁੱਲ ਰਹੀ ਹੈ, ਜਿਹੜੀ ਕਿ ਗੁਰੂ ਸਾਹਿਬ ਨੇ ਜੋ ਸਾਨੂੰ ਬਰਾਬਰਤਾ ਦਿੱਤੀ ਹੈ, ਔਰ ਉਹਨਾਂ ਦਾ ਇੱਕ ਸੁਪਨਾ ਸੀ ਕਿ ਇੱਕ ਅਜਿਹਾ ਰਾਜ ਸਿਰਜਿਆ ਜਾਵੇ ਜਿਸ ਰਾਜ ਦੇ ਵਿੱਚ ਨਾ ਕੋਈ ਗਰੀਬ ਰਹੇ, ਨਾ ਕੋਈ ਅਮੀਰ ਰਹੇ, ਸਾਰਿਆਂ ਨੂੰ ਇੱਕੋ ਜਿਹਾ ਇਨਸਾਫ ਮਿਲੇ, ਕਿਸੇ ਦੇ ਨਾਲ ਕੋਈ ਡਿਸਕ੍ਰਿਮੀਨੇਸ਼ਨ ਨਾ ਹੋਵੇ। ਅਜਿਹਾ ਰਾਜ ਜੋ ਗੁਰੂ ਸਾਹਿਬ ਨੇ ਚਿਤਵਿਆ, ਉਸ ਰਾਜ ਨੂੰ ਪਾਉਣ ਦੇ ਲਈ ਅਸੀਂ ਜਿਹੜਾ ਇਹ ਸੰਘਰਸ਼ ਆ, ਇਹ ਪਿਛਲੇ ਸਮੇਂ ਤੋਂ, ਬੜੇ ਲੰਬੇ ਸਮੇਂ ਤੋਂ ਜੋ ਗੁਰੂ ਸਾਹਿਬ ਨੇ ਆਰੰਭਿਆ ਸੀ, ਉਸ ਸੰਘਰਸ਼ ਨੂੰ ਆਪਾਂ ਸਾਰੇ ਜਾਣੇ ਰਲ ਮਿਲ ਕੇ ਲੱਗੇ ਹਾਂ। ਤੇ ਇਸ ਸੰਘਰਸ਼ ਨੂੰ ਬੂਰ ਪਿਆ ਜਦੋਂ ਸਾਡੇ ਰਹਿਬਰ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਨੇ ਸਾਨੂੰ ਸਾਰਿਆਂ ਨੂੰ ਸੰਵਿਧਾਨਿਕ ਰੂਪ ਦੇ ਵਿੱਚ ਇੱਕ ਬਰਾਬਰਤਾ ਦਿੱਤੀ, ਸਾਨੂੰ ਸਾਰਿਆਂ ਨੂੰ ਬਰਾਬਰ ਦਾ ਮਾਣ ਦਿੱਤਾ, ਸਾਨੂੰ ਸਾਰਿਆਂ ਨੂੰ ਇੱਕ ਦੂਜੇ ਦੇ ਬਰਾਬਰ ਲਿਆ ਕੇ ਖੜਾ ਕਰ ਦਿੱਤਾ। ਇਹ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਦੀ ਨੂੰ ਵੀ ਅੱਜ ਦੇ ਦਿਨ ਯਾਦ ਕਰਨਾ ਬਹੁਤ ਜ਼ਰੂਰੀ ਹੈ। ਸੋ ਅੰਤ ਦੇ ਵਿੱਚ, ਕਿਉਂਕਿ ਸਮਾਂ ਬਹੁਤ ਉੱਪਰ ਹੋ ਚੁੱਕਿਆ, ਮੈਂ ਸਮੁੱਚੀ ਸੰਗਤ ਨੂੰ ਗੁਰੂ ਰਵਿਦਾਸ ਜੀ ਦੇ ਜਨਮ ਦਿਹਾੜੇ ਦੀਆਂ ਲੱਖ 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 ਮੁਬਾਰਕਾਂ ਪੇਸ਼ ਕਰਦਾ। ਹੁਣੇ ਹੁਣੇ ਮੈਂ ਸੁਣ ਰਿਹਾ ਸੀ ਕਿ ਸਾਡੇ ਪ੍ਰਬੰਧਕ ਸੱਜਣ ਸਾਹਮਣੇ ਵਾਲਾ ਜੋ ਕਮਿਊਨਿਟੀ ਸੈਂਟਰ ਹੈ, ਉਹ ਗੁਰੂ ਰਵਿਦਾਸ ਪ੍ਰਬੰਧਕ ਕਮੇਟੀ ਨੂੰ ਸੌਂਪਣ ਦੀ ਗੱਲ ਕਰ ਰਹੇ ਸੀ। ਦੇਖੋ, ਗੁਰੂ ਸਾਹਿਬ ਦੀ ਹਜ਼ੂਰੀ ਹੈ, ਇਸ ਹਜ਼ੂਰੀ ਦੇ ਵਿੱਚ ਮੈਂ ਕਿਸੇ ਗੱਲ ਦੀ ਤੁਹਾਡੇ ਕੋਲ ਝੂਠ ਬੋਲਾਂ, ਇਸ ਤੋਂ ਵੱਡਾ ਮੈਨੂੰ ਲੱਗਦਾ ਪਾਪ ਕੋਈ ਨਹੀਂ ਹੋ ਸਕਦਾ। ਜਿਹੜੀ ਇਹ ਨਗਰ ਕੌਂਸਲ ਦੀ ਜਗ੍ਹਾ ਵਾ, ਇਹ ਕਿਸੇ ਵੀ ਕਮੇਟੀ ਨੂੰ ਸੌਂਪੀ ਨਹੀਂ ਜਾ ਸਕਦੀ। ਇਹ ਬਿਲਕੁਲ ਸੱਚ ਆ ਤੇ ਸੱਚਾਈ ਆ। ਆਪਾਂ ਐਵੇਂ ਇਸ ਗੱਲ ਨੂੰ ਝੂਠ ਤੁਹਾਡੇ ਕੋਲ ਕਹਿ ਦਾਂ ਕਿ ਹਾਂਜੀ, ਅਸੀਂ ਅੱਗੇ ਆਉਣ ਵਾਲੇ ਸਮੇਂ 'ਚ ਕਰਾਵਾਂਗੇ, ਇਹ ਕਰਾਂਗੇ, ਉਹ ਕਰਾਂਗੇ, ਤੇ ਇੱਕ ਮੈਨੂੰ ਲੱਗਦਾ ਕਿ ਸ੍ਰੀ ਸਾਹਿਬ ਉੱਪਰ 'ਚ ਹੀ ਪਾ ਕੇ ਤੇ ਇਦਾਂ ਦੀਆਂ ਗੱਲਾਂ, ਮੈਂ ਝੂਠੀਆਂ ਗੱਲਾਂ ਤੁਹਾਡੇ ਸਾਹਮਣੇ ਕਰਾਂ, ਮੈਨੂੰ ਨਹੀਂ ਲੱਗਦਾ ਕਿ ਇਹ ਮੇਰੇ ਲਈ ਸ਼ੋਭਾ ਹੋਏਗੀ ਤੇ ਸੰਗਤ ਲਈ ਵੀ ਸ਼ੋਭਾ ਹੋਏਗੀ, ਕਿਉਂਕਿ ਜੋ ਨਗਰ ਕੌਂਸਲ ਦੀ ਜਗ੍ਹਾ, ਜੋ ਸਰਕਾਰੀ ਜਗ੍ਹਾ ਹੁੰਦੀ ਹੈ, ਉਹ ਕਿਸੇ ਨੂੰ ਵੀ ਸਪੁਰਦ ਨਹੀਂ ਕੀਤੀ ਜਾ ਸਕਦੀ। ਹਾਂ, ਇੰਨਾ ਜ਼ਰੂਰ ਹੈ, ਜਦੋਂ ਵੀ ਕੋਈ ਗੁਰੂ ਕਮੇਟੀ ਨੇ ਕੋਈ ਵੀ ਸਮਾਗਮ ਕਰਨਾ, ਕੋਈ ਵੀ ਪ੍ਰੋਗਰਾਮ ਕਰਨਾ, ਉਹ ਤੁਹਾਡੀ ਆਪਣੀ ਜਗ੍ਹਾ ਵਾ, ਜਦੋਂ ਮਰਜ਼ੀ ਵਰਤੋ, ਜਦੋਂ ਮਰਜ਼ੀ ਉੱਥੇ ਜੋ ਮਰਜ਼ੀ ਪ੍ਰੋਗਰਾਮ ਕਰਾਓ, ਉਹਦੇ ਵਿੱਚ ਕਿਸੇ ਨੂੰ ਵੀ ਕੋਈ ਇਤਰਾਜ਼ ਨਹੀਂ ਹੈ। ਹਮੇਸ਼ਾ ਇਹ ਜਗ੍ਹਾ ਨਗਰ ਦੀ ਹੈ, ਤੁਹਾਡੀ ਆਪਣੀ ਹੈ, ਇਸ ਲਈ ਇਹਦੇ ਵਿੱਚ ਕਿਸੇ ਨੂੰ ਵੀ ਕੋਈ ਇਤਰਾਜ਼ ਨਹੀਂ ਹੈ, ਨਾ ਸਰਕਾਰ ਨੂੰ ਇਤਰਾਜ਼ ਹੈ, ਨਾ ਸੰਗਤ ਨੂੰ ਇਤਰਾਜ਼ ਹੈ। ਪਰ ਜੇ ਆਪਾਂ ਕਹਿ ਦਈਏ ਵੀ ਉਹ ਕਮੇਟੀ ਦੇ ਅਧੀਨ ਕਰ ਦਈਏ, ਉਹ ਚੀਜ਼ ਜਿਹੜੀ ਹੈਗੀ ਆ ਉਹ ਪੋਸੀਬਲ ਨਹੀਂ ਹੈ। ਸੋ ਮੇਰੀ ਹੱਥ ਜੋੜ ਕੇ ਇਸ ਗੱਲ ਨੂੰ ਦੂਜੇ ਪਾਸੇ ਨਾ ਲੈ ਕੇ ਜਾਣਾ, ਮੈਂ ਬਿਲਕੁਲ ਸੱਚੀ ਗੱਲ ਕਰਕੇ ਜਾਊਂਗਾ। ਸੋ ਮੇਰੀ ਇਸ ਗੱਲ ਨੂੰ, ਬੇਨਤੀ ਨੂੰ ਪ੍ਰਵਾਨ ਕਰਿਓ। ਇੱਕ ਵਾਰ ਫੇਰ ਮੈਂ ਸਮੁੱਚੀ ਸੰਗਤ ਨੂੰ, ਜਿੰਨੀ ਵੀ ਇੱਥੇ ਸੰਗਤ ਪਹੁੰਚੀ ਆ, ਸਾਰਿਆਂ ਨੂੰ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਲੱਖ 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 ਮੁਬਾਰਕਾਂ ਪੇਸ਼ ਕਰਦਾ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।